ਅੱਜ ਮੈਂ ਦੁਬਾਰਾ ਪੰਜਾਬ ਵਾਚ ਕੰਪਨੀ, ਜਿਹੜੀ ਬਾਟਾ ਚੌਂਕ ਗੁਰਦਾਸਪੁਰ ਦੇ ਵਿੱਚ ਸਥਿਤ ਹੈ, ਸਾਡੇ ਨਾਲ ਡਿੱਕੀ ਜੀ ਜਿਹੜੇ ਇਹਦੇ ਓਨਰ ਨੇ, ਅਹ ਬਦਕਿਸਮਤੀ ਨਾਲ ਸਤਾਰਾਂ ਜੁਲਾਈ ਨੂੰ ਇਹਨਾਂ ਦੇ ਇੱਥੇ ਗਨ ਸ਼ਾਟਸ ਹੋਏ ਸੀ, ਪਰ ਉਸ ਵਕਤ ਪਰਮੇਸ਼ਵਰ ਨੇ ਕਿਰਪਾ ਕੀਤੀ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਮੈਂ ਅੱਜ ਇੱਥੇ ਆਇਆ, ਮਨ ਨੂੰ ਢਾਰਸ ਆ ਕਿ ਜਿਹੜੇ ਕਲਪਰੇਟ ਸੀਗੇ, ਜਿਨ੍ਹਾਂ ਨੂੰ ਮੈਂ ਉਦੋਂ ਵੀ ਕਿਹਾ ਸੀਗਾ ਕਿ ਸਮਾਜ ਵਿਰੋਧੀ ਅਨਸਰ, ਉਹ ਅੱਜ ਫੜੇ ਗਏ ਨੇ। ਇੱਕ ਬੰਦਾ ਉਹਨਾਂ 'ਚੋਂ ਫੜਿਆ ਗਿਆ ਔਰ ਪੁਲਿਸ ਦੂਸਰੇ ਦੇ ਪਿੱਛੇ ਵੀ ਲੱਗੀ ਆ, ਉਹ ਵੀ ਫੜਿਆ ਜਾਊਗਾ। ਸੋ ਮੈਂ ਅੱਜ ਇਲਾਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਤੁਹਾਡੀ ਜਾਨ ਤੇ ਮਾਲ ਦੀ ਰਾਖੀ ਕਰਨ ਲਈ ਵਚਨਬੱਧ ਹੈ ਔਰ ਕਿਸੇ ਵੀ ਕੀਮਤ ਦੇ ਉੱਪਰ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਜਿਨ੍ਹਾਂ ਨੂੰ ਆਪਾਂ ਐਂਟੀ ਸੋਸ਼ਲ ਐਲੀਮੈਂਟ ਕਹਿੰਦੇ ਆ, ਕਦੇ ਵੀ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ। ਔਰ ਮੈਂ ਅ, ਅੱਜ ਦਿਲ ਦੀਆਂ ਗਹਿਰਾਈਆਂ ਤੋਂ ਪੰਜਾਬ ਪੁਲਿਸ ਦਾ ਔਰ ਖਾਸ ਕਰਕੇ ਜਿਹੜੇ ਸਾਡੇ ਐਸਐਸਪੀ ਗੁਰਦਾਸਪੁਰ ਨੇ ਆਦਿੱਤਿਆ ਜੀ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ, ਉਹਨਾਂ ਨੂੰ ਮੁਬਾਰਕ ਦੇਣਾ ਕਿ ਇਹ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ, ਜਿਹਦੀ ਇੱਕ ਸ਼ਹਿਰ ਦੇ ਵਿੱਚ ਬੜੀ ਚਰਚਾ ਸੀ ਔਰ ਕਿਸੇ ਹੱਦ ਤੱਕ ਲੋਕਾਂ ਦੇ ਵਿੱਚ ਇੱਕ ਥੋੜਾ ਜਿਹਾ ਡਰ ਦਾ ਮਾਹੌਲ ਵੀ ਆ ਗਿਆ ਸੀਗਾ, ਪਰ ਉਹਨਾਂ ਨੇ ਬਹੁਤ ਤੇਜ਼ੀ ਦੇ ਨਾਲ ਸਤਾਰਾਂ ਜੁਲਾਈ ਨੂੰ ਇਹ ਅ, ਵਕੂਆ ਹੁੰਦਾ ਤੇ ਤੇਈ ਨੂੰ, ਬਾਈ ਸ਼ਾਮ ਨੂੰ, ਤੇਈ ਨੂੰ ਉਹ ਬੰਦੇ ਜਿਹੜੇ ਨੇ ਫੜੇ ਜਾਂਦੇ ਨੇ। ਸੋ ਬਹੁਤ ਕੁਇਕ ਐਕਸ਼ਨ ਲਿਆ, ਉਹਦੇ ਲਈ ਅ, ਪੰਜਾਬ ਪੁਲਿਸ ਵਧਾਈ ਦੀ ਪਾਤਰ ਹੈ। ਔਰ ਉਹਦੇ ਨਾਲ ਹੀ ਮੈਂ ਧੰਨਵਾਦ ਕਰਦਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ, ਸ਼੍ਰੀ ਦਲਵਿੰਦਰ ਸਿੰਘ ਡਿਪਟੀ ਕਮਿਸ਼ਨਰ ਗੁਰਦਾਸਪੁਰ ਔਰ ਡੀਆਈਜੀ ਬਾਰਡਰ ਰੇਂਜ ਨਾਨਕ ਸਿੰਘ ਜੀ, ਜਿਨ੍ਹਾਂ ਨੇ ਇੱਕ ਸਾਰਿਆਂ ਨੇ ਟੀਮ ਵਰਕ ਕਰਕੇ ਇਸ ਮਸਲੇ ਨੂੰ ਹੱਲ ਕੀਤਾ। ਔਰ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਤੁਸੀਂ ਸਾਰੇ ਚੰਗੇ ਵਪਾਰੀ ਹੋ, ਤਗੜੇ ਹੋ ਕੇ ਆਪਣੇ ਕੰਮ ਕਰੋ। ਕਿਸੇ ਕਿਸਮ ਦੀ ਕੋਈ ਪ੍ਰੋਬਲਮ ਲਾਅ ਐਂਡ ਆਰਡਰ ਵੱਲੋਂ ਨਹੀਂ ਹੋਣ ਦਿੱਤੀ ਜਾਊਗੀ। ਇਹ ਤੁਹਾਡੀ ਜਾਨ ਮਾਲ ਦੀ ਰਾਖੀ ਸਰਕਾਰ ਦੀ ਪਹਿਲੀ ਡਿਊਟੀ ਆ ਔਰ ਸਾਡੇ ਮੁੱਖ ਮੰਤਰੀ ਜੀ ਇਸ ਗੱਲੋਂ ਬਹੁਤ ਸੰਵੇਦਨਸ਼ੀਲ ਨੇ ਕਿ ਜਿੱਥੇ ਤੱਕ ਲਾਅ ਐਂਡ ਆਰਡਰ ਦੀ ਗੱਲ ਆਉਂਦੀ ਹੈ, ਉਹ ਕਿਸੇ ਨੂੰ ਬਖਸ਼ਿਆ ਨਹੀਂ ਜਾਂਦਾ ਔਰ ਖਾਸ ਕਰਕੇ ਲਾਅ ਐਂਡ ਆਰਡਰ ਦੇ ਵਿੱਚ ਕਿਤੇ ਵੀ ਕੋਈ ਵੀ ਪੋਲੀਟੀਕਲ ਇੰਟਰਫੇਰੈਂਸ ਜਿਹੜੀ ਆ, ਉਹ ਨਹੀਂ ਹੋਊਗੀ। ਸੋ ਡਿੱਕੀ ਜੀ, ਅਹ ਤੁਹਾਡੇ ਤੁਹਾਨੂੰ ਵੀ ਇਸ ਗੱਲ ਦੀ ਮੁਬਾਰਕ ਆ, ਜਿਹੜੇ ਉਹ ਬੰਦੇ ਨੇ ਅੱਜ ਫੜੇ ਗਏ ਨੇ ਔਰ ਜਿਹੜੀ ਤੁਹਾਡੀ ਕੰਪਲੇਂਟ ਸੀਗੀ, ਉਹਦੇ ਤੇ ਬਹੁਤ ਤੇਜ਼ੀ ਦੇ ਨਾਲ ਅਸਰ ਹੋਇਆ। ਔਰ ਮੈਂ ਅੱਜ ਅ, ਵਪਾਰ ਮੰਡਲ ਗੁਰਦਾਸਪੁਰ ਦਾ ਵੀ ਧੰਨਵਾਦ ਕਰਦਾ, ਸਾਡੇ ਖਾਲਸਾ ਜੀ ਜਿਹੜੇ ਚੇਅਰਮੈਨ ਸਾਹਿਬ ਨੇ, ਮਨੀਸ਼ ਜੀ ਨੇ, ਯੋਗੇਸ਼ ਸ਼ਰਮਾ ਜੀ ਨੇ, ਨੰਦਾ ਜੀ ਨੇ, ਰਵੀ ਜੀ ਨੇ ਸਬਜ਼ੀ ਮੰਡੀ ਤੋਂ, ਨਈਅਰ ਸਾਹਿਬ, ਇਹਨਾਂ ਸਾਰਿਆਂ ਨੇ ਇਕਜੁੱਟ ਹੋ ਕੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਾਹਮਣੇ ਬਾਜ਼ਾਰ ਦੇ ਮਸਲੇ ਚੁੱਕੇ ਸੀਗੇ ਔਰ ਉਹਦੇ ਵਿੱਚ ਕੋਈ ਐਕਸ਼ਨ ਹੋ ਗਿਆ। ਅੱਗੇ ਤੋਂ ਵੀ ਮੈਂ ਬੇਨਤੀ ਕਰੂੰਗਾ ਕਿ ਵਪਾਰ ਮੰਡਲ ਵਪਾਰੀਆਂ ਦੀ ਤੁਸੀਂ ਨੁਮਾਇੰਦਗੀ ਕਰਦੇ ਹੋ, ਕੋਈ ਵੀ ਗੱਲ ਹੋਵੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹਮੇਸ਼ਾ ਤੁਹਾਡੇ ਨਾਲ ਮਜ਼ਬੂਤੀ ਨਾਲ ਖੜੀ ਆ। ਔਰ ਡੇ ਟੂ ਡੇ ਦੇ ਵਿੱਚ ਵੀ ਕਿਤੇ ਕੋਈ ਅ, ਮਸਲਾ ਹੁੰਦਾ ਹਿਤੇਸ਼ ਮਹਾਜਨ ਜੀ, ਉਹ ਜ਼ਰੂਰ ਐਡਮਿਨਿਸਟ੍ਰੇਸ਼ਨ ਦੇ ਧਿਆਨ ਦੇ ਵਿੱਚ ਲਿਆਓ ਤਾਂ ਕਿ ਪੱਬਾਂ ਭਾਰ ਹੋ ਕੇ ਜਿੱਥੋਂ ਤੱਕ ਤੁਹਾਡੀ ਮ- ਸਮੱਸਿਆ ਨੇ ਉਹ ਹੱਲ ਕਰਾਂਗੇ। ਸੋ ਇੱਕ ਵਾਰੀ ਫੇਰ ਉਸ ਅਕਾਲ ਪੁਰਖ ਦਾ ਧੰਨਵਾਦ ਜਿਹਨੇ ਸਾਡੇ ਵੀਰ ਡਿੱਕੀ ਨੂੰ ਆਪਣੀ ਬਾਂਹ ਦੇ ਕੇ ਅ, ਬਚਾਇਆ ਵੀ ਆ।
ਮੈਂ ਧੰਨਵਾਦ ਕਰਦਾ ਜੀ ਸਾਰਿਆਂ ਦਾ।
ਔਰ ਇੱਕ ਅ, ਡਿੱਕੀ ਵੀ ਵਧਾਈ ਦਾ ਪਾਤਰ ਆ ਵੀ ਜਿਹਨੇ ਮਜ਼ਬੂਤੀ ਦੇ ਨਾਲ ਇਸ ਇਨਸੀਡੈਂਟ ਦੇ ਖਿਲਾਫ ਗੱਲ ਕੀਤੀ ਆ ਔਰ ਆਪਣੇ ਆਪ ਨੂੰ ਮਜ਼ਬੂਤ ਕੀਤਾ। ਇਹਨੇ ਸਾਰੇ ਵਪਾਰੀਆਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਦੇ ਹੋਏ ਸਾਰਿਆਂ ਨਾਲ ਇੱਕ ਬਹੁਤ ਵਧੀਆ ਸਿਸਟਮ ਬਣਾ ਕੇ ਇਹਨੇ ਦੱਸਿਆ ਵੀ ਤਾਂ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੇ ਉਹਨਾਂ ਨਾਲ ਕਿਵੇਂ ਨਜਿੱਠਿਆ ਜਾ ਸਕਦਾ। ਸੋ ਸਰਕਾਰ ਔਰ ਐਡਮਿਨਿਸਟ੍ਰੇਸ਼ਨ ਡਿੱਕੀ ਜੀ ਤੁਹਾਡੇ ਨਾਲ ਖੜੀ ਆ ਔਰ ਕੋਈ ਵੀ ਗੁਰਦਾਸਪੁਰ ਦੇ ਵਿੱਚ ਐਸਾ ਇਨਸੀਡੈਂਟ ਪਰਮੇਸ਼ਵਰ ਕਰੇ ਹੋਵੇ ਵੀ ਨਾ, ਪਰ ਜੇ ਕੋਈ ਦੋ ਹੋਏ ਨੇ, ਭਾਵੇਂ ਉਹ ਕਲਾਨੌਰ ਦਾ ਸੀ ਭਾਵੇਂ ਉਹ ਗੁਰਦਾਸਪੁਰ ਦਾ ਸੀਗਾ, ਉਹ ਪਹਿਲ ਦੇ ਆਧਾਰ ਦੇ ਉੱਪਰ ਪੰਜਾਬ ਦੀ ਪੁਲਿਸ ਨੇ ਉਹਨੂੰ ਹੱਲ ਕਰਕੇ ਦਿੱਤਾ।
ਮੈਂ ਧੰਨਵਾਦ ਕਰਦਾ ਜੀ ਸਾਰਿਆਂ ਦਾ।
ਔਰ ਸਾਡੀ ਪੁਲਿਸ ਜਿਹੜੀ ਸਾਡੀ ਅ, ਸਾਰੇ ਹਿੰਦੁਸਤਾਨ 'ਚ ਬੈਸਟ ਪਰਫਾਰਮਡ ਫੋਰਸ ਹੈਗੀ ਆ। ਔਰ ਇੱਕ ਵਾਰੀ ਫੇਰ ਐਸਐਸਪੀ ਗੁਰਦਾਸਪੁਰ ਉਹਨਾਂ ਦੀ ਸਾਰੀ ਟੀਮ ਨੂੰ ਮੁਬਾਰਕਬਾਦ ਤੇ ਧੰਨਵਾਦ।
ਮੈਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ, ਸਪੈਸ਼ਲੀ ਪੰਜਾਬ ਪੁਲਿਸ ਦਾ, ਰਮਨ ਬਹਿਲ ਜੀ ਦਾ, ਬਾਕੀ ਆਪਣੇ ਵਪਾਰ ਮੰਡਲ ਦਾ। ਸਾਰਿਆਂ ਨੇ ਮੇਰਾ ਸਾਥ ਦਿੱਤਾ ਰਲ ਕੇ ਔਰ ਗਾਂਹ ਵੀ ਮੇਰਾ ਸਾਥ ਦਿੰਦੇ ਰਹਿਣਗੇ, ਮੈਨੂੰ ਇਸ ਚੀਜ਼ ਦਾ ਵਿਸ਼ਵਾਸ।